ਕੀ ਜਾ ਰਹੇ ਨੇ ਜਿਨ੍ਹਾਂ ਨੇ ਤਖਤ ਸਾਹਿਬ ਤੇ ਅਰਦਾਸ ਕੀਤੀ ਆ, ਐਤਕੀ ਜਾ ਰਹੇ ਨੇ ਜਿਨ੍ਹਾਂ ਨੇ ਦਮਦਮਾ ਸਾਹਿਬ ਅਰਦਾਸ ਕੀਤੀ ਹੈ, ਐਤਕੀ ਜਾ ਰਹੇ ਨੇ ਜਿਨ੍ਹਾਂ ਨੇ ਬੰਦਾ ਸਿੰਘ ਬਹਾਦਰ ਦੇ ਪੋਸਟਰ ਲਾਏ ਨੇ, ਐਤਕੀ ਜਾ ਰਹੇ ਨੇ ਜਿਨ੍ਹਾਂ ਦੀਪ ਸਿੱਧੂ ਦੇ, ਅੰਮ੍ਰਿਤਪਾਲ ਦੇ, ਜਿਨ੍ਹਾਂ ਨੇ ਕੇਸਰੀ ਨਿਸ਼ਾਨ ਲਾਏ ਨੇ। ਉਹ ਸੋਚ ਨੂੰ ਲੈ ਕੇ ਦੀਪ ਨੇ ਵੰਗਾਰ ਦਿੱਤੀ, ਉਹ ਸੋਚ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਅੱਗੇ ਚੱਲਿਆ। ਸੋ ਅਸੀਂ ਇਹੀ ਕਹਾਂਗੇ ਨਾ ਵੀ ਦੀਪ ਤੇਰੀ ਸੋਚ ਤੇ ਪਹਿਰਾ, ਕਿਉਂਕਿ ਦੀਪ ਦੀ ਸੋਚ ਉਹ ਆ ਜਿਹੜੀ ਗੁਰੂ ਸਾਹਿਬਾਂ ਵੱਲੋਂ ਸਾਡੇ ਨਾਲ ਨਾਲ ਆ ਰਹੀ ਹੈ।
ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੇ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਜਨਮ ਦਿਹਾੜਾ ਹੈ, ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਤੇ ਵੱਖ-ਵੱਖ ਜਿਹੜੇ ਇੱਥੋਂ ਦੇ ਲੀਡਰ ਨੇ, ਆਗੂ ਨੇ, ਵੱਡੀ ਗਿਣਤੀ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਬਖਸ਼ੀਸ਼ ਸਿੰਘ ਜੀ ਵੀ ਪਹੁੰਚੇ ਨੇ, ਪਰਮਿੰਦਰ ਸਿੰਘ Talwara. ਹੁਣ ਦੇਖ ਸਕਦੇ ਹੋ ਵੀ ਸੰਗਤਾਂ ਉਹਨਾਂ ਨੂੰ ਮਿਲ ਰਹੀ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਬਖਸ਼ੀਸ਼ ਸਿੰਘ ਜੀ ਨਾਲ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਾਰਟੀ ਦੇ ਵਰਕਰ ਨੇ ਅੱਜ ਇੱਥੇ ਇਸ ਧਰਤੀ ਤੇ ਪਹੁੰਚੇ ਨੇ, ਜਿਹੜਾ ਸੰਤਾਂ ਦਾ ਜਨਮ ਦਿਨ ਆ ਉਹ ਮਨਾਇਆ ਜਾ ਰਿਹਾ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ ਫਤਿਹ।
ਬਾਬਾ ਜੀ, ਕਿਵੇਂ ਦੇਖਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਾਰਟੀ ਵਰਕਰ ਨੇ ਅੱਜ ਇੱਥੇ ਪਹੁੰਚੇ ਨੇ ਤੇ ਤੁਸੀਂ ਵੀ ਇੱਥੇ ਪਹੁੰਚੇ ਹੋ?
ਦੇਖੋ, ਪਾਰਟੀ ਵਰਕਰ ਜਿਹੜੇ ਹੁੰਦੇ ਨੇ ਉਹ ਤਾਂ ਉਹਨਾਂ ਦਾ ਕੇਡਰ ਹੁੰਦਾ ਕਿਸੇ ਵੀ ਪਾਰਟੀ ਦਾ, ਉਹਨਾਂ ਨੇ ਆਉਣਾ ਹੀ ਹੁੰਦਾ। ਪਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਪਿਆਰ ਆ ਉਹ ਹਰ ਬੰਦੇ ਦੀ ਰੂਹ 'ਚ ਆ, ਜਿਹੜੇ ਪੰਜਾਬ ਦੀ ਧਰਤੀ ਤੇ ਜਿਹੜੇ ਜੰਮੇ ਨੇ, ਜਿਨ੍ਹਾਂ ਦੇ ਮਾੜੀ ਮੋਟੀ ਵੀ ਕਿਤੇ ਗੈਰਤ ਅਣਖ ਹੈਗੀ ਆ, ਉਹ ਸੰਤਾਂ ਦੇ ਰੱਖੇ ਹੋਏ ਹਰ ਪ੍ਰੋਗਰਾਮ 'ਚ ਹੀ ਨਤਮਸਤਕ ਹੋਣਗੇ, ਭਾਵੇਂ ਸਾਡੇ ਨਾਲ ਕਿਸੇ ਵਿਚਾਰ ਮਿਲਦੇ ਹੋਣ ਭਾਵੇਂ ਨਾ ਮਿਲਦੇ ਹੋਣ। ਫਿਰ ਵੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਪਾਰਟੀ, ਉਹਦੇ ਅਸੀਂ ਸਹਿਯੋਗੀ ਰਹੇ ਹਾਂ ਸਦਾ ਹੀ, ਕਿਉਂਕਿ ਮੈਂ ਜਿਸ ਪਾਸਿਓਂ ਆਇਆ ਤੇ ਮੈਂ ਇਲੈਕਸ਼ਨਾਂ ਨੂੰ ਸਿੱਧਾ ਕਦੀ ਵੀ ਕਹਿੰਦਾ ਨਹੀਂ ਕਿ ਮੈਂ ਲੜਾਂਗਾ ਜ਼ਿੰਦਗੀ 'ਚ, ਪਰ ਫਿਰ ਵੀ ਮੈਂ ਸਦਾ ਹੀ ਦੀਪ ਸਿੱਧੂ ਨਾਲ ਜਦੋਂ ਸਾਡੀ ਗੱਲ ਹੁੰਦੀ, Talwara ਸਾਹਿਬ ਵੀ ਖੜੇ ਨੇ, ਉਹ ਕਹਿੰਦਾ ਵੀ ਅਸੀਂ ਕੋਈ ਖਾਲੀ ਨਹੀਂ ਛੱਡਣੀ ਜਗ੍ਹਾ, ਅਸੀਂ ਹਰ ਥਾਂ ਦੇ ਉੱਤੇ ਪੈਰ ਰੱਖਣਾ ਆ, ਜਿਹੜੀ ਵੀ ਭਾਵੇਂ ਉਹ ਇਲੈਕਸ਼ਨ ਵਾਲੀ ਹੋਏ, ਭਾਵੇਂ ਉਹ ਐਸਜੀਪੀਸੀ ਵਾਲੀ ਹੋਏ, ਭਾਵੇਂ ਉਹ ਕੋਈ ਨੌਜਵਾਨਾਂ ਦੀ ਹੋਏ, ਵੀ ਹਰ ਥਾਂ ਤੇ ਅਸੀਂ ਪਾਰਟੀਸਪੇਟ ਕਰਕੇ ਆਪਣੀ ਗੱਲ ਰੱਖਣੀ ਆ। ਸੋ ਇਹ ਇੱਕ ਪੱਖ ਆ ਬਹੁਤ ਵੱਡਾ ਕਿ ਇੰਡੀਅਨ ਪਾਰਲੀਮੈਂਟ ਦੇ ਵਿੱਚ ਜਾ ਕੇ ਕੋਈ ਬੰਦਾ ਖਾਲਿਸਤਾਨੀ ਧਿਰ ਵੱਲੋਂ ਜਿੱਤ ਕੇ ਜਾਂਦਾ ਆ, ਤਾਂ ਇਹ ਭਵਿੱਖ ਦੇ ਵਿੱਚ ਸਾਡੇ ਲਈ ਇੱਕ ਬੜੀ ਵੱਡੀ ਮੋਹਰ ਵਾਲੀ ਗੱਲ ਆ ਵੀ ਜੇ ਖਾਲਿਸਤਾਨ ਨੂੰ ਲੋਕ ਪਿਆਰ ਨਾ ਕਰਦੇ ਹੋਣ ਤੇ ਫਿਰ ਘੱਟੋ ਘੱਟ ਖਾਲਿਸਤਾਨ ਦੇ ਨਾਂ ਦੇ ਉੱਤੇ ਖੜਨ ਵਾਲੇ ਬੰਦੇ ਨੂੰ ਵੋਟ ਨਹੀਂ ਪੈ ਸਕਦੀ। ਔਰ ਇਹ ਹੁਣ ਸਾਡੇ ਕੋਲ ਇੱਕ ਪ੍ਰੂਫ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਖਾਲਿਸਤਾਨੀ ਧਿਰਾਂ ਵੱਲੋਂ ਜਿੱਤ ਕੇ ਗਏ ਨੇ। ਤੇ ਆਪਾਂ ਚਾਹਾਂਗੇ ਵੀ ਪੰਜਾਬ ਦੇ ਹੋਰ ਵੀ ਜਿਹੜੇ ਚੰਗੇ ਬੁਲਾਰੇ ਨੇ, ਚੰਗੇ ਬੰਦੇ ਨੇ, ਉਹਨਾਂ ਨੂੰ ਜਾਣਾ ਚਾਹੀਦਾ। ਮੈਂ ਤਾਂ ਮਾਨ ਤੁਹਾਡੇ ਚੈਨਲ ਰਾਹੀਂ ਮਾਨ ਸਾਹਿਬ ਨੂੰ ਕਹਾਂਗਾ ਕਿ ਇਹ ਸਾਡੇ ਭਰਾ ਨੇ Talwara ਸਾਹਿਬ, ਇਹ ਜਿਹੇ ਜਿਹੜੇ ਬੇਬਾਕ ਬੰਦੇ ਨੇ, ਜਿਹੜੇ ਬੋਲ ਸਕਦੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਕੋਲ ਲਫ਼ਜ਼ਾਂ ਦੀ ਇੱਕ ਲੰਮੀ ਚੌੜੀ ਹੁੰਦੀ ਆ, ਇਹ ਜਿਹੇ ਬੰਦਿਆਂ ਨੂੰ, ਬੁਲਾਰਿਆਂ ਨੂੰ ਟਿਕਟ ਦੇ ਕੇ ਤੇ ਆਉਣ, ਅਸੀਂ ਵੀ ਹੈਲਪ ਕਰਾਂਗੇ ਕਿ ਉਹ ਜਿੱਤਣ, ਜਿੱਤ ਕੇ ਮਾਨ ਸਾਹਿਬ ਦੇ ਬਿਲਕੁਲ ਨਾਲ ਖੜਨ ਤੇ ਉੱਥੇ ਆਪਣੀ ਕੌਮ ਦੀ ਗੱਲ ਕਰਨ। ਜੇ ਘੱਟੋ ਘੱਟ ਇਹਨਾਂ ਵਰਗਾ ਕੋਈ ਬੰਦਾ ਉੱਥੇ ਜਾਂਦਾ ਆ ਤਾਂ ਉਹ ਸਾਡੇ ਕੌਮੀ ਯੋਧੇ ਦੀ ਜਿਹੜੀ ਮੌਤ ਹੋਈ ਹੈ, ਜਿਹੜਾ ਉਹਨੂੰ ਧੋਖੇ ਦੇ ਨਾਲ ਸਟੇਟ ਨੇ ਉੱਥੇ ਕਤਲ ਕੀਤਾ ਆ, ਉਹਦੀ ਅਸੀਂ ਜਾਂਚ ਕਰਾ ਸਕੀਏ, ਅਸੀਂ ਉਹਦੀ ਗੱਲ ਕਰ ਸਕੀਏ। ਸੋ ਘੱਟੋ ਘੱਟ ਵੇਖੋ, ਇਹ ਗੱਲ ਤਾਂ ਹੁੰਦੀ ਹੋਈ ਆ, ਧੜੇ ਹੁੰਦੇ ਨੇ, ਸਾਨੂੰ ਸਾਡੀ ਸਿੱਖਾਂ ਦਾ ਸਾਡਾ ਧੜਾ ਪਿਆਰਾ ਆ। ਤਾਂ ਇਸ ਕਰਕੇ ਜਿਹੜਾ ਅੱਜ ਅਸੀਂ ਇਕੱਠ ਵੇਖ ਰਹੇ ਹਾਂ, ਸਾਨੂੰ ਬਹੁਤ ਜ਼ਿਆਦਾ, ਮੈਨੂੰ ਇੰਨੀ ਖੁਸ਼ੀ ਹੋਈ ਹੈ ਇਸ ਗੱਲ ਦੀ ਕਿ ਜਦੋਂ ਮੈਂ ਦੇਖਦਾ ਕਿ ਇਸ ਸਟੇਜ ਦੇ ਉੱਤੋਂ ਕਿਸੇ ਬੰਦੇ ਨੂੰ ਇਹ ਨਹੀਂ ਕਿਹਾ ਜਾਂਦਾ ਵੀ ਤੂੰ ਖਾਲਿਸਤਾਨ ਦੀ ਗੱਲ ਨਹੀਂ ਕਰਨੀ ਹੈਗੀ। ਹਰ ਥਾਂ ਤੇ ਕਹਿੰਦੇ ਕਹਾਂਦੇ ਬੰਦੇ ਜਿਹੜੇ ਪੰਜ ਪਿਆਰਿਆਂ ਸ਼ਾਮਲ ਹੁੰਦੇ ਨੇ, ਜਿਹੜੇ ਕੌਮ ਦੇ ਵੱਡੇ ਜਥੇਦਾਰ ਨੇ, ਉਹ ਵੀ ਐਂ ਖਿੱਚਦੇ ਨੇ ਪਿੱਛੋਂ, ਉਹ ਖਾਲਿਸਤਾਨ ਦੀ ਗੱਲ ਨਾ ਕਰੋ ਯਾਰ, ਉਹ ਫਿਰ ਵੇਖਣਾ ਪੈਂਦਾ ਸਾਰਾ ਕੁਝ ਐਂ ਆ। ਪਰ ਇੱਥੇ ਕਿਹਾ ਜਾਂਦਾ ਵੀ ਤੁਸੀਂ ਖਾਲਿਸਤਾਨ ਦੀ ਗੱਲ ਜਿਹੜੀ ਉਹ ਕਰ ਸਕਦੇ ਹੋ। ਸੋ ਆਪਾਂ ਸਦਾ ਹੀ ਸੰਤ ਬਾਬਾ ਜਰਨੈਲ ਸਿੰਘ ਦੇ ਰੱਖੇ ਹੋਏ ਪ੍ਰੋਗਰਾਮ, ਮਾਨ ਸਾਹਿਬ ਦੇ ਜਿੰਨੇ ਵੀ ਪ੍ਰੋਗਰਾਮ ਨੇ, ਅਸੀਂ ਸ਼ਾਮਲ ਹੁੰਦੇ ਹਾਂ। ਬੇਸ਼ੱਕ ਇਹ ਕਦੀ ਵੀ ਨਹੀਂ ਹੁੰਦਾ ਤੁਹਾਡੇ ਪਿਓ ਨਾਲ, ਤੁਹਾਡੇ ਪੁੱਤਰ ਨਾਲ, ਤੁਹਾਡੀਆਂ ਭੈਣਾਂ ਨਾਲ ਵੀ ਤੁਹਾਡੇ ਵਿਚਾਰਾਂ ਦੇ ਮਤਭੇਦ ਹੁੰਦੇ ਨੇ, ਵਖਰੇਵੇਂ ਹੁੰਦੇ ਨੇ, ਇਹ ਰਹਿਣੀ ਨੇ, ਮਨੁੱਖ ਦਾ ਸੁਭਾਅ ਹੁੰਦਾ ਆ ਕਿ ਸਾਰੀਆਂ ਗੱਲਾਂ ਇਕੱਠੀਆਂ ਨਹੀਂ ਹੋ ਸਕਦੀਆਂ। ਪਰ ਫਿਰ ਵੀ ਜਿਹੜੇ ਵੀ ਹੁਣ ਤੁਸੀਂ ਦੇਖੋ ਕਿ ਕੋਈ ਬੰਦਾ ਮੋਨਾ ਕੋਨਾ ਆ, ਮੋਨੇ ਕੋਨੇ ਤੋਂ ਭਾਵ ਇਹ ਨਹੀਂ ਹੈ, ਮੋਨਾ ਕੋਨਾ ਭਾਵ ਉਹਦਾ ਜੀਵਨ ਇਦਾਂ ਦਾ ਆ ਜਿਹੜਾ ਕੋਈ ਇਦਾਂ ਦੀ ਗੱਲ ਨਹੀਂ ਕਰ ਰਿਹਾ, ਸਮਾਜ ਦੇ ਵਿੱਚ ਗਲਤ ਹਰਕਤਾਂ ਕਰਦਾ, ਉਹ ਚਾਰ ਬੰਦੇ ਉਹਦੇ ਪਿੱਛੇ ਹੋ ਕੇ ਕਹਿਣਗੇ ਫਲਾਣਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ। ਸੋਚ ਐ ਹੁੰਦੀ ਆ ਵੀ ਜਿਹੜੀ ਸੋਚ ਗੁਰੂ ਨਾਨਕ ਸਾਹਿਬ ਦੀ ਸੀ, ਜਿਹੜੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸੀ, ਜਿਹੜੀ ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਸੀ, ਉਹ ਸੋਚ ਨੂੰ ਲੈ ਕੇ ਮਾਨ ਸਾਹਿਬ ਅੱਗੇ ਚੱਲੇ, ਉਹ ਸੋਚ ਨੂੰ ਲੈ ਕੇ ਦੀਪ ਨੇ ਵੰਗਾਰ ਦਿੱਤੀ, ਉਹ ਸੋਚ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਅੱਗੇ ਚੱਲਿਆ। ਸੋ ਅਸੀਂ ਇਹੀ ਕਹਾਂਗੇ ਨਾ ਵੀ ਦੀਪ ਤੇਰੀ ਸੋਚ ਤੇ ਪਹਿਰਾ, ਕਿਉਂਕਿ ਦੀਪ ਦੀ ਸੋਚ ਉਹ ਆ ਜਿਹੜੀ ਗੁਰੂ ਸਾਹਿਬਾਂ ਵੱਲੋਂ ਸਾਡੇ ਨਾਲ ਨਾਲ ਆ ਰਹੀ ਆ। ਤਾਂ ਸੋ ਇਹ ਮੈਂ ਨੌਜਵਾਨਾਂ ਨੂੰ ਕਹਾਂਗਾ ਵੀ ਜਦੋਂ ਇਹ ਨਾਅਰਾ ਲਾਉਣਾ, ਉਦੋਂ ਜਿਹੜੇ ਬੰਦੇ ਲਈ ਨਾਅਰਾ ਲਾਉਣਾ ਉਹਦਾ ਜੀਵਨ ਜ਼ਰੂਰ ਚੈੱਕ ਕਰ ਲੈਣ ਵੀ ਕੀ ਉਹ ਜਿਹੜੀ ਖਾਲਿਸਤਾਨ ਦੀ, ਜਿਹੜੀ ਸਿੱਖਾਂ ਦੀ ਇੱਕ ਲਹਿਰ ਆ, ਜਿਹੜੀ ਸਿੱਖਾਂ ਦੀ ਇੱਕ ਪਵਿੱਤਰ ਮੰਗ ਆ, ਰਾਜ ਕਰੇਗਾ ਖਾਲਸਾ, ਕੀ ਉਹਨਾਂ ਸ਼ਬਦਾਂ ਨਾਲ ਉਹਦਾ ਕੋਈ ਤਾਲਮੇਲ ਹੈ? ਇਹ ਜ਼ਰੂਰ ਚੈੱਕ ਕਰ ਲੈਣ ਕਰਨ। ਬਾਕੀ ਮੈਂ ਬਹੁਤ ਖੁਸ਼ ਹਾਂ ਜੀ ਅੱਜ ਸੰਗਤ ਨੂੰ ਵੇਖ ਕੇ, ਸੰਗਤ ਦਾ ਰੋਹ ਵੇਖ ਕੇ। ਦਿਨ ਬ ਦਿਨ ਸਾਡੀ ਗਿਣਤੀ ਜਿਹੜੀ ਆ ਉਹ ਖਾਲਿਸਤਾਨ ਲੈਣ ਵਾਲਿਆਂ ਦੀ ਵੱਧਦੀ ਜਾਂਦੀ ਆ ਔਰ ਇਹ ਗੱਲ ਦੀ ਸਾਨੂੰ ਖੁਸ਼ੀ ਹੈ ਜੀ।
ਪਿੱਛੇ ਜੇ ਮਾਨ ਸਾਹਿਬ ਨੂੰ ਨਜ਼ਰਬੰਦ ਵੀ ਕੀਤਾ ਗਿਆ ਸੀ ਪੁਲਿਸ ਵੱਲੋਂ, ਕਿਵੇਂ ਦੇਖਦੇ ਹੋ ਵੀ ਇੱਕ ਐਮਪੀ ਹੋਣ ਦੇ ਬਾਵਜੂਦ ਇਦਾਂ ਦਾ ਰਵੱਈਆ ਕੀਤਾ ਗਿਆ?
ਉਹ ਤਾਂ ਘਟੀਆ ਨੇ, ਇਹਨਾਂ ਦਾ ਕੀ ਆ, ਘਟੀਆ ਸਰਕਾਰ, ਸਰਕਾਰ ਦੀ ਘਟੀਆ ਐਡਮਿਨਿਸਟ੍ਰੇਸ਼ਨ ਸਿਸਟਮ। ਸੋ ਤੁਸੀਂ ਵੇਖੋ ਕਿ ਇੱਕ ਐਮਪੀ ਨੂੰ ਉਹ ਜਦ ਬਾਉਂਡ ਕਰਦੇ ਨੇ, ਇਹ ਸਾਡੇ ਹੱਕ 'ਚ ਗੱਲ ਜਾਂਦੀ ਹੈ, ਖਿਲਾਫ ਨਹੀਂ ਜਾਂਦੀ ਹੈ। ਉਹਨਾਂ ਦਾ ਜਲੂਸ ਨਿਕਲ ਰਿਹਾ ਵੀ ਤੁਸੀਂ ਜੇ ਕਿਸੇ ਐਮਪੀ ਨੂੰ ਬੰਦ ਕਰ ਸਕਦੇ ਨੇ ਤੇ ਮੇਰੇ ਤੇਰੇ ਵਰਗੇ ਦਾ ਕੀ ਆ ਜਿਹਨੂੰ ਮਰਜ਼ੀ ਚੁੱਕ ਕੇ ਬੰਦ ਕਰ ਦੇਣ। ਸੋ ਮਸਲਾ ਇਹ ਆ ਕਿ ਜਿਸ ਬੰਦੇ ਤੋਂ ਡਰਦੇ ਨੇ ਉਸ ਬੰਦੇ ਨੂੰ ਉਹ ਬੰਦ ਕਰਦੇ ਨੇ, ਜਿਹਦਾ ਉਹਨਾਂ ਨੂੰ ਡਰ ਹੈ ਨਹੀਂ ਉਹਨੂੰ ਉਹ ਖੁੱਲ੍ਹਾ ਛੱਡ ਦਿੰਦੇ ਨੇ। ਸਿੱਧੀ ਜੀ ਗੱਲ ਆ, ਬੰਦ ਰੋਕਣ ਰੋਕਣਗੇ ਉਹਨੂੰ ਜਿੱਥੋਂ ਉਹਨਾਂ ਨੂੰ ਡਰ ਆ। ਤੁਸੀਂ ਵੇਖੋ ਕਿ ਅੱਜ ਪੰਜਾਬ ਸਟੇਟ ਨੂੰ ਇੰਡੀਆ ਨਾਲੋਂ ਵੱਖਰਾ ਕਰ ਦਿੱਤਾ ਹੈ। ਅੱਜ ਤੇ ਕੱਲ ਦਾ ਜਿਹੜਾ ਰਤੀਆ, ਖਨੌਰੀ, ਸ਼ੰਭੂ ਸਾਰੇ ਬਾਰਡਰ, ਮੈਂ ਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਾਂਗਾ ਵੀ ਜਿਹੜੇ ਰਾਹ ਦਿੱਲੀ ਨੂੰ ਜਾ ਰਹੇ ਨੇ ਉਹ ਆਪਾਂ ਬੰਦ ਕਰ ਦਈਏ।
ਲੱਗਦਾ ਇਦਾਂ ਹੋ ਰਿਹਾ ਵੀ ਜਿੱਦਾਂ ਭਾਰਤ ਪਾਕਿਸਤਾਨ ਦੀ ਜਿੱਦਾਂ ਲੜਾਈ ਹੁੰਦੀ ਹੈ ਵੀ ਉਦਾਂ ਦੇ ਮਾਹੌਲ ਬਣਨ ਹੋ ਗਏ ਕਿ ਪੂਰੇ ਰਸਤੇ ਬੰਦ ਨੇ।
ਜੀ, ਮੈਂ ਤੁਹਾਨੂੰ ਦੱਸਦਾ ਕਿ ਮੈਂ ਭਗਵੰਤ ਸਿੰਘ ਮਾਨ ਜਿਹੜਾ ਆ ਉਹਦੇ ਨੜਿਨਵੇਂ ਫੈਸਲਿਆਂ ਨਾਲ ਸਹਿਮਤ ਨਹੀਂ ਹਾਂ, ਪਰ ਜਿਹੜੀ ਕੱਲ ਉਹਨੇ ਗੱਲ ਕੀਤੀ ਆ ਮੈਂ ਉਹਦੀ ਉਸ ਗੱਲ ਲਈ ਉਹਨੂੰ ਵਧਾਈ ਦੇਣਾ। ਉਹਨੇ ਗੱਲ ਕਹੀ ਕਿ ਤੁਸੀਂ ਉਦਾਂ ਹੀ ਤਾਰਾਂ ਲਾਤੀਆਂ ਨੇ ਜਿੱਦਾਂ ਤੁਸੀਂ ਪਾਕਿਸਤਾਨ ਨਾਲ ਲਾਈਆਂ ਨੇ।
ਮਾਨ ਸਾਹਿਬ ਨੇ ਹੱਕ 'ਚ ਗੱਲ ਕੀਤੀ ਹੈ।
ਤੁਸੀਂ ਪੰਜਾਬ ਨੂੰ ਇੰਡੀਆ ਦਾ ਹਿੱਸਾ ਨਹੀਂ ਮੰਨ ਰਹੇ, ਇਹ ਗੱਲ ਇੱਥੋਂ ਦੇ ਮੁੱਖ ਮੰਤਰੀ ਨੇ ਕਹੀ ਆ।
ਹਾਂਜੀ।
ਸੋ ਮੈਂ ਕਹਾਂਗਾ ਕਿ ਜੇ ਉਹ ਤੁਸੀਂ ਛੱਡੋ ਕਿ ਉਹ ਖਾਲਿਸਤਾਨ ਦੇ ਹੱਕ 'ਚ, ਉਹ ਖਾਲਸਾ ਰਾਜ ਦੇ ਹੱਕ 'ਚ ਕਿ ਨਾ ਖੜੇ, ਪਰ ਉਹ ਘੱਟੋ ਘੱਟ ਜਿਹੜੀ ਲਹਿਰ ਆ ਕਿਸਾਨਾਂ ਦੀ ਉਹਦੇ ਨਾਲ ਖੜ ਗਿਆ ਤਾਂ ਵੀ ਸਾਡੀਆਂ ਜਿਹੜੀਆਂ ਦੋ ਗੱਲਾਂ ਨੇ ਉਹਦੇ ਨਾਲ ਉਹ ਖੜ ਗਿਆ। ਜੇ ਉਹ ਕਿਸਾਨਾਂ ਨਾਲ ਵੀ ਖੜ ਗਿਆ ਤੇ ਤਾਂ ਵੀ ਅਸੀਂ ਉਹਨੂੰ ਕਹਾਂਗੇ ਵੀ ਤੇਰੀ ਸ਼ਾਬਾਸ਼ ਹੈ ਭਾਈ, ਇਸ ਗੱਲ ਲਈ ਤੂੰ ਖੜ ਗਿਆ ਆ। ਸੋ ਜਿਹੜਾ ਜਿਹੜੇ ਹੱਥਕੰਡੇ ਸਟੇਟ ਨੇ ਅਪਣਾਏ ਨੇ ਹੁਣ ਉਹ ਤਾਂ ਅਪਣਾ ਰਹੀ ਆ ਵੀ ਐਤਕੀ ਕਾਮਰੇਡ ਨਹੀਂ ਜਾ ਰਹੇ। ਸਮਝੋ ਮੇਰੀ ਗੱਲ, ਐਤਕੀ ਜਾ ਰਹੇ ਨੇ ਜਿਨ੍ਹਾਂ ਨੇ ਤਖਤ ਸਾਹਿਬ ਤੇ ਅਰਦਾਸ ਕੀਤੀ ਆ, ਐਤਕੀ ਜਾ ਰਹੇ ਨੇ ਜਿਨ੍ਹਾਂ ਨੇ ਦਮਦਮਾ ਸਾਹਿਬ ਅਰਦਾਸ ਕੀਤੀ ਹੈ, ਐਤਕੀ ਜਾ ਰਹੇ ਨੇ ਜਿਨ੍ਹਾਂ ਨੇ ਬੰਦਾ ਸਿੰਘ ਬਹਾਦਰ ਦੇ ਪੋਸਟਰ ਲਾਏ ਨੇ, ਐਤਕੀ ਜਾ ਰਹੇ ਨੇ ਜਿਨ੍ਹਾਂ ਦੀਪ ਸਿੱਧੂ ਦੇ, ਅੰਮ੍ਰਿਤਪਾਲ ਦੇ, ਜਿਨ੍ਹਾਂ ਨੇ ਕੇਸਰੀ ਨਿਸ਼ਾਨ ਲਾਏ ਨੇ। ਇਹ ਗੱਲ ਦਾ ਵੱਡਾ ਖਤਰਾ ਹੈ ਉਹਨਾਂ ਨੂੰ ਵੀ ਐਤਕੀ ਆ ਕੇ ਇਹ ਇਹ ਆਪਣੀ ਗੱਲ ਜ਼ਰੂਰ ਕਰਨਗੇ। ਸੋ ਇਸ ਗੱਲ ਤੋਂ ਰੋਕ ਰਹੇ ਨੇ ਸਾਨੂੰ।
ਤੁਹਾਨੂੰ ਲੱਗਦਾ ਵੀ ਉਹ ਪਿਛਲੇ ਜੋ ਮਾਹੌਲ ਬਣਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਬੈਰੀਕੇਡ ਪੱਟੇ ਗਏ ਸੀਗੇ, ਉਦੋਂ ਦਾ ਮਾਹੌਲ ਦੁਬਾਰਾ ਬਣ ਸਕਦਾ?
ਕਿਉਂ ਨਹੀਂ ਬਣ ਸਕਦਾ ਜੀ? ਕਿਉਂ ਨਹੀਂ ਬਣ ਸਕਦਾ? ਜਦੋਂ ਅਰਦਾਸ ਕਰਕੇ ਪੰਜਾਬ ਵਾਲੇ ਤੁਰਨਗੇ, ਰੋਕਾਂ ਰਾਕਾਂ ਨਹੀਂ ਉਦੋਂ ਵੜਦੀ ਹੁੰਦੀ, ਭਾਵੇਂ ਜੋ ਮਰਜ਼ੀ ਕਰ ਲੈਣ ਜੀ।
ਅੱਜ ਮੀਟਿੰਗ ਵੀ ਹੈ ਵੀ ਸੈਂਟਰ ਦੇ,
ਚੰਗੀ ਗੱਲ ਹੈ ਜੇ ਉਹ ਮੰਨ ਜਾਣ ਤਾਂ ਠੀਕ ਆ। ਜਿਹੜੇ ਉਹਨਾਂ ਦੇ ਕਿਸਾਨਾਂ ਦੇ ਮਸਲੇ ਨੇ, ਵੇਖੋ ਸਾਡਾ ਸਾਡੇ ਮਸਲੇ ਉਹ ਹੈਗੇ ਨੇ, ਇਹ ਨਹੀਂ ਕਿ ਸਾਡੇ ਉਹ ਮਸਲੇ ਨਹੀਂ ਹੈ, ਪਰ ਅਸੀਂ ਪੂਰਨ ਆਜ਼ਾਦੀ ਦੇ ਹਾਮੀ ਆ, ਅਸੀਂ ਖਾਲਸਾ ਰਾਜ ਦੇ ਹਾਮੀ ਆ, ਅਸੀਂ ਰਿਆਇਤਾਂ ਦੇ ਹਾਮੀ ਨਹੀਂ। ਪਰ ਫਿਰ ਵੀ ਜਿਹੜੇ ਵੀ ਲੋਕ ਪੰਜਾਬ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਲੜਦੇ ਨੇ, ਅਸੀਂ ਸਹਿਯੋਗੀ ਆ ਉਹਨਾਂ ਦੇ।
ਤੁਸੀਂ ਨਾਲ ਜਾਓਗੇ ਅਗਰ ਲੋੜ ਪੈਂਦੀ ਹੈ?
ਸਹਿਯੋਗ ਬਿਲਕੁਲ ਜਾਵਾਂਗੇ ਜੀ, ਕਿਉਂ ਨਹੀਂ ਜਾਵਾਂਗੇ। ਅਸੀਂ ਆਪਣਾ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਤੇ ਆਪਣੇ ਹੱਕਾਂ ਦੀ ਗੱਲ, ਪਿਛਲੀ ਵਾਰੀ ਅਕਾਲੀ ਦਲ ਅੰਮ੍ਰਿਤਸਰ ਵੀ ਗਿਆ ਸੀ, ਸਾਰਿਆਂ ਨੇ ਅਸੀਂ ਦੀਪ ਅਸੀਂ ਉਦੋਂ ਦੀਪ ਸਿੱਧੂ ਦੇ ਨਾਲ ਗਏ ਸੀ। ਬੇਸ਼ੱਕ ਸਾਡੇ ਤੋਂ ਉਹ ਜੂਨੀਅਰ ਸੀਗਾ, ਉਹਦੀ ਉਮਰ ਵੀ ਘੱਟ ਸੀ, ਸਾਡੇ ਬੱਚਿਆਂ ਵਰਗਾ ਹੀ, ਪਰ ਅਸੀਂ ਉਹਨੂੰ ਲੀਡਰ ਮੰਨਿਆ ਸੀਗਾ, ਅਸੀਂ ਉਹਦੀ ਅਗਵਾਈ 'ਚ ਹੀ ਗਏ ਸੀਗੇ। ਇਹ ਗੱਲ ਕੋਈ ਦੋ ਰਾਵਾਂ ਨਹੀਂ ਹੈ। ਤੇ ਜੋ ਉਹਨੇ ਰੋਲ ਨਿਭਾਇਆ ਉਹ ਸਾਡੇ ਦਿਲਾਂ 'ਚ ਸਦਾ ਉੱਕਰਿਆ ਰਹੂਗਾ ਜੀ।
ਠੀਕ ਹੈ।